ਅੱਜ ਪੂਰੇ ਦੇਸ਼ ਨੂੰ ਇਹ ਜਿਹੜੀ ਕਵਰੇਜ ਦਿਖਾਉਣੀ ਆ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆ 13 ਫਰਵਰੀ ਤੋਂ ਜਿਹੜਾ ਵੱਖ-ਵੱਖ ਬਾਰਡਰਾਂ ਤੇ ਅੰਦੋਲਨ ਲੜਿਆ ਜਾ ਰਿਹਾ ਸੋ ਉਹਦੇ ਬਾਰੇ ਅੱਜ ਇਸ ਕੈਂਪ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੇ ਬੈਠ ਕੇ ਜਿਹੜੀ ਆ ਚਰਚਾ ਕੀਤੀ ਆ ਕਿਉਂਕਿ ਸਰਕਾਰ ਬਿਲਕੁਲ ਸੁੱਤੀ ਪਈ ਆ ਸਰਕਾਰ ਦੇ ਕੰਨ ਬੰਦ ਹੋਏ ਪਏ ਆ ਉਹਦੇ ਸੰਦਰਭ ਦੇ ਵਿੱਚੋਂ ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਅੱਜ 23 ਦਿਨ ਹੋ ਗਏ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਤੇ ਸਰਕਾਰ ਫਿਰ ਵੀ ਜਿਹੜੀ ਆ ਕੋਈ ਮੀਟਿੰਗ ਨਹੀਂ ਬੁਲਾ ਰਹੀ ਜੇਕਰ ਕੇਐਮਐਮ ਦੇ ਸਾਥੀਆਂ ਦਾ ਜਿਹੜਾ ਆ 101 ਕਿਸਾਨ ਦਿੱਲੀ ਵੱਲ ਪੈਦਲ ਕੂਚ ਕਰਨ ਦੀ ਗੱਲ ਕਰਦੇ ਆ ਤੇ ਫਿਰ ਵੀ ਜਿਹੜਾ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਸੋ ਅੱਜ ਦੀ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਆ ਉਹ ਸਰਦਾਰ ਜੋਗਿੰਦਰ ਸਿੰਘ ਉਗਰਾਹਣ ਸਰਦਾਰ ਮਨਜੀਤ ਸਿੰਘ ਧਨੇਰ ਮੈਂ ਜੰਗਵੀਰ ਸਿੰਘ ਚੋਹਾਨ ਤੇ ਫਰਮਾਨ ਸਿੰਘ ਸੰਧੂ ਹੁਣ ਅਦੀ ਪ੍ਰਧਾਨਗੀ ਹੇਠ ਹੋਈ ਹੈ ਸੋ ਮੈਂ ਜੋਗਿੰਦਰ ਸਿੰਘ ਉਗਰਾਹਣ ਜੀ ਨੂੰ ਬੇਨਤੀ ਕਰਦਾ ਕਿ ਉਹ ਆਪ ਤੇ ਰੂਪ ਰੂਪ ਹੋਣ ਪੈਸਾਰੇ ਸਾਥੀਓ ਤੁਸੀਂ ਬਹੁਤ ਤਾਬਨੇ ਹੋ ਇਹ ਗੱਲ ਸੁਣਨ ਬਾਅਦ ਤੇ ਕਿ ਇਸ ਕੇ ਪੰਜਾਬ ਨੇ ਕੀ ਕੀ ਫੈਸਲੇ ਲੈਨੇ ਅੱਜ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਐਸਕੇਮ ਪੰਜਾਬ ਦੀ ਹੈ ਜਿਹੜੀਆਂ ਜੱਥੇਬੰਦੀਆਂ ਇੱਥੇ ਬੈਠੀਆਂ ਨੇ ਆਲ ਇੰਡੀਆ ਐਸਕੇਮ ਦਾ ਪਾਰਟ ਹੈ ਅਸੀਂ ਜੋ ਵੀ ਕਰਦੇ ਆਂ ਸਾਨੂੰ ਉਥੋਂ ਸਹਿਯੋਗ ਮਿਲਦੀ ਹੈ ਐਸਕੇਮ ਆਲ ਇੰਡੀਆ ਦੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ ਉਹਦੀ ਲਾਈਨ ਸਹਿਯੋਗ ਨਾਲ ਹੀ ਅਸੀਂ ਫੈਸਲੇ ਕਰਦੇ ਆਂ ਜਿਹੜਾ ਇਹ ਚੱਲ ਰਿਹਾ ਅੰਦੋਲਨ ਹੈ ਦੋ ਮੋਰਚਿਆਂ ਦੇ ਇਹ ਤੇ ਸਾਡੀ ਐਸਟੇਪੀ ਕੋਆਰਡੀਨੇਸ਼ਨ ਕਮੇਟੀ ਦੇ ਵਿੱਚ ਹੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਇਹ ਪਾਸ ਹੋਇਆ ਹੋਇਆ ਵੀ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਇਆ ਸਰ ਜਸਰ ਇੱਕ ਦੂਜੀ ਜਿੰਨਾ ਇਸ ਸਰਕਾਰ ਨੇ ਇਸ ਮੋਰਚੇ ਦੇ ਜ਼ਬਰ ਕੀਤਾ ਇਹਨਾਂ ਨੂੰ ਦਿੱਲੀ ਦੇ ਜਾਣ ਦਿੱਤਾ ਇਹਨਾਂ ਤੇ ਅਥਰੂਗਾ ਦੇ ਘੋੜੇ ਸਿੱਟੇ ਨੇ ਤੇ ਪਾਣੀ ਦੇ ਮਸ਼ਾਲਾ ਮਾਰੀਆਂ ਨੇ ਤੇ ਇਹਨਾਂ ਨੂੰ ਬੰਦਿਆਂ ਨੂੰ ਜਖਮੀ ਕੀਤਾ ਹੈ ਇਹ ਅਸੀਂ ਸਖਤ ਵਿਰੋਧ ਕਰਦੇ ਆ ਤੇ ਦੂਜਾ ਜਿਹੜਾ ਜਨਜੀਤ ਸਿੰਘ ਡੱਲੇਵਾਲ ਨੇ ਮੰਨਵਾਤ ਰੱਖਿਆ ਉਹ 23 ਮਈ ਤੱਕ ਪਹੁੰਚ ਗਿਆ ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਇਹਨਾਂ ਦੀਆਂ ਜ਼ਿੰਮੇਵਾਰ ਨੇ ਉਹਨਾਂ ਨੂੰ ਅਸੀਂ ਦੋਨਾਂ ਨੂੰ ਦੋਸ਼ੀ ਸਮਝਦੇ ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਰਾਜਾਂ ਨੂੰ ਮੁੜ ਕੇ ਸਾਡੇ ਖੇਤੀ ਕਾਨੂੰਨ ਮੁਰਕੇ ਸਾਡੇ ਤੇ ਠੋਸਣ ਦੀ ਖਾਤਰ ਜਿਹੜੇ ਵਾਪਸ ਲਏ ਸੀ 2021 ਚ ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਾਅ ਪਾਉਣਾ ਕਿ ਇਹਨੂੰ ਰੱਦ ਕਰੋ ਇਹ ਇਹ ਸਾਡਾ ਪ੍ਰੋਗਰਾਮ ਤੇ ਤੀਜੀ ਜਿਹੜੀ ਪੰਜਾਬ ਸਰਕਾਰ ਤੇ ਦੋ ਆਪਣਾ ਨਵੀਂ ਖੇਤੀ ਨੀਤੀ ਜਿਹੜੀ ਉਹਨਾਂ ਨੇ ਲਿਆਂਦੀ ਆ ਉਹਨੂੰ ਉਹਨੂੰ ਲਾਗੂ ਕਰਨ ਤੇ ਤੇ ਦਬਾਅ ਪਾਉਣ ਦਾ ਸਾਡਾ ਇਹ ਪ੍ਰੋਗਰਾਮ ਅਸੀਂ 23 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਵੱਡੇ ਇਕੱਠ ਕਰਕੇ ਇੱਕ ਦੰਦੇ ਪ੍ਰਦਰਸ਼ਨ ਕਰਾਂਗੇ ਉਹ ਤੇਰੀ ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇਧਰੋਂ ਹਦਾਇਤ ਕਰਦੇ ਆਂ ਕਿ 20 ਤਰੀਕ ਨੂੰ 21 ਨੂੰ 21 ਤਰੀਕ ਨੂੰ ਉਹ ਸਾਰੇ ਜ਼ਿਲ੍ਹੇ ਇਹ ਮੀਟਿੰਗਾਂ ਕਰਨਾ ਆਪਣੇ ਪ੍ਰੋਗਰਾਮ ਦੀ ਤਿਆਰੀ ਕਰਨ ਦੇ ਖਾਤਰ ਇੱਕ ਤਾਂ ਇਹ ਤੈਅ ਹੋਇਆ ਦੂਜਾ ਜਿਹੜੀ ਚਿੱਠੀ ਆਈ ਹੈ ਅ ਕਰਤੀ ਮ ਕਸਾਨ ਮਜ਼ਦੂਰ ਫਾਰਮ ਨੰਬਰ ਤੋਂ ਬਨੇ ਇਹ ਬੰਨੋ ਐ ਸਕੈਮ ਦੇ ਨਾਂ ਤੇ ਚਿੱਠੀ ਆ ਉਹ ਤੁਸੀਂ ਵੀ ਪੜ੍ਹੀਆ ਤੁਹਾਨੂੰ ਵੀ ਦਿਖਾਈ ਆ ਸੀ ਉਹਦੇ ਸਬੰਧ ਚ ਸਾਧੀ ਏਕਤਾ ਕਮੇਟੀ ਨੇ 24 ਤਰੀਕ ਉਹਨਾਂ ਦਾ ਮੀਟਿੰਗ ਦੀ ਰੱਖੀ ਹੈ ਪਟਿਆਲੇ 21 21 21 21 21 ਤਰੀਕ ਕੱਲਿਓ ਮੀਟਿੰਗ ਰੱਖੀ ਆ ਉਹਨਾਂ ਨੇ ਪਟਿਆਲੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ ਦੋਨੇ ਫਾਰਮਾਂ ਨੂੰ ਦੋਨੇ ਫਰਮਾਨ ਨੂੰ ਸੱਦਾ ਹੋਊਗਾ ਸਾਡੀ ਇੱਕ ਕਮੇਟੀ ਜਾਊਗੀ ਜਿਹਦੇ ਵਿੱਚ ਅਸੀਂ 6 ਮੈਂਬਰਾਂ ਰਾਜੇਵਾਲ ਸਾਹਿਬ ਰਮੇਂਦਰ ਪਟਿਆਲਾ ਦਰਸ਼ਨ ਡਾਕਟਰ ਦਰਸ਼ਨਪਾਲ ਤੇ ਮੈਂ ਜਗਵਿੰਦਰ ਗਰਾਹਾ ਸਾਥੀ ਜਤਵੀਰ ਜੀ ਤੇ ਹਨਨਮੋਹਲਾ ਜੀ ਅਸੀਂ 6 ਬੰਦੇ ਉਸ ਕਮੇਟੀ 'ਚ ਸ਼ਾਮਲ ਆ ਅਸੀਂ ਉਹਨਾਂ ਨਾਲ ਵਾਰਤਾ ਕਰਾਂ ਸੁਣੋ ਅੱਗੇ ਨਹੀਂ 24 ਦਸੰਬਰ ਨੂੰ ਇਹੀ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੀਆਂ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਨੇ। ਇਸੇ ਹਾਲ 'ਚ ਇਕੱਠੀਆਂ ਹੋਣਗੀਆਂ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਨ੍ਹਾਂ ਈਸ਼ੂਆਂ ਤੇ ਜਿਨ੍ਹਾਂ ਤੇ ਅਸੀਂ ਤੇਜ ਦਾ ਪ੍ਰੋਗਰਾਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਇਕੱਠ ਕਰਨ ਦਾ ਤੇ ਵੱਡਾ ਇਕੱਠ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਹਰਦੇ ਵਿੱਚ ਚੱਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਿੱਲੀ ਵਾਲੇ ਮੋਹਰਦੇ ਨਾਲ ਸੰਬੰਧਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਜ਼ੋਰ ਦਿੱਤਾ ਜਾਊਗਾ। ਇਹ ਸਾਨੂੰ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਲੱਗ ਭੱਗੇ ਫੈਸਲੇ ਗੀਤੇ ਨੇ ਜੇ ਕੋਈ ਫੈਸਲਾ ਰਹੇਗਾ ਤਾਂ ਦੂਜਾ ਸਾਥੀ ਬੋਲ ਸਕਦਾ ਉਹਦੇ ਤੇ ਮਨਜੀਤ ਸਿੰਘ ਤੁਸੀਂ ਬੋਲੋ। ਮਨਜੀਤ ਸਿੰਘ ਜੀ ਬਲੇਰ ਬਖੀ ਬੋਲਦਾ। ਸਭ ਕਾਰਜਕ ਪ੍ਰੈਸ ਵਾਲੇ ਸਾਥੀ ਤੋਂ ਇਧਰ ਅਧਰਾਹਾਂ ਜੀ ਨੇ ਤਕਰੀਬਨ ਸਾਰੀ ਗੱਲ ਤੁਹਾਡੇ ਸਾਹਮਣੇ ਰੱਖਤੀ ਜੋ ਅਸੀਂ ਅੱਜ ਡਿਸਕਸ਼ਨ ਕੀਤਾ ਹੈ। ਅਸੀਂ ਇਹ ਮਹਿਸੂਸ ਕੀਤਾ ਹੈ ਵੀ ਸਰਕਾਰਾਂ ਪੰਜਾਬ ਤੇ ਸੈਂਟਰ ਦੀਆਂ ਬੜੀਆਂ ਢੀਠ ਬੜੀਆਂ ਹੋਈਆਂ ਐ ਇੱਕ ਪਾਸੇ ਬੰਦੇ ਦੀ ਜ਼ਿੰਦਗੀ ਜਾ ਰਹੀ ਆ ਤੇ ਸਰਕਾਰਾਂ ਮੂਕ ਦਰਸ਼ ਬਣ ਕੇ ਦੇਖ ਰਹੀਆਂ ਨੇ ਅਸੀਂ ਅੱਜ ਦੀ ਪ੍ਰਸਤਾਨ ਫਾਸ ਦੇ ਵਿੱਚ ਅੱਜ ਦੀ ਮੀਟਿੰਗ ਦਾ ਸੁਨੇਹਾ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਸੈਂਟਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤਾਕਿ ਸਾਡੇ ਕਿਸਾਨਾਂ ਕੋ ਦੀ ਜਾਨ ਬਚਾਈ ਜਾ ਸਕੇ ਸਾਡਾ ਕਿਸਾਨਾਂ ਕੋ ਬੜਾ ਮਹਿੰਗਾ ਇਸ ਕਰਕੇ ਅਸੀਂ ਜਿਹੜਾ 23 ਤਰੀਕ ਦਾ ਭਾਰਤ ਪੱਤਰ ਦਾ ਫੈਸਲਾ ਭਾਰਤ ਦੇ ਸਾਰੇ ਬੈਸਟ ਕਾ ਹੱਡਕੁਆਟਰਾਂ ਦੇ ਜਿੱਥੇ ਧਰਨੇ ਮਜਾਰੇ ਹੋਣੇ ਨੇ ਅੱਜ ਇਸ ਫੋਰਮ ਨੇ ਬੜੀ ਤੰਦੇਹੀ ਨਾਲ ਉਸ ਪ੍ਰੋਗਰਾਮ ਨੂੰ ਲਾਗੂ ਕਰਨ ਵਾਸਤੇ 23 ਤਰੀਕ ਨੂੰ 21 ਦੀਆਂ ਮੀਟਿੰਗਾਂ ਰੱਖੀਆਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਮੀਟਿੰਗ ਕਰਦੀਆਂ ਖਾਸ ਕਰਕੇ ਇਹਦੇ ਤੇ ਹੋਊਗੀ ਵੀ ਸਾਥੀ ਜਗਿੰਦਰ ਸਿੰਘ ਅਗਰਾਹਾ ਦੀ ਜਥੇਬੰਦੀ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੇ ਵਿੱਚ ਸ਼ਾਮਲ ਆ ਤੇ ਮੀਟਿੰਗਾਂ ਵੀ ਸਾਂਝੀਆਂ ਕਰਾਂਗੇ ਤੇ ਜਿਹੜਾ 23 ਦਾ ਪ੍ਰੋਗਰਾਮ ਉਹ ਵੀ ਸਾਂਝਾ ਕਰਾਂਗੇ ਉਸ ਤੋਂ ਬਾਅਦ 24 ਤਰੀਕ ਨੂੰ ਜਿਹੜੀ ਇਹਨਾਂ ਨੇ ਦੱਸੀ ਆ ਵੀ ਐਸੀ ਜਗ੍ਹਾ ਤੇ ਮੀਟਿੰਗ ਹੋਊਗੀ ਅਸੀਂ ਉਦੋਂ ਤੱਕ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਸਰਕਾਰ ਨੇ ਕੱਲ ਨੂੰ ਮੀਟਿੰਗ ਸੱਦੀ ਆ ਅਸੀਂ ਉਹਦੇ 'ਚ ਕਹਾਂਗੇ ਬਈ ਇਹ ਜਿਹੜੀ ਸੈਂਟਰ ਵੱਲੋਂ ਨੀਤੀ ਆਈ ਆ ਗਾਲੇ ਕਾਨੂੰਨ ਲਾਗੂ ਕਰਨ ਦੀ ਜਿਹੜੇ ਢੰਗ ਨਾਲ ਉਹਨਾਂ ਨੂੰ ਰੱਦ ਕਰੇ ਤੇ ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਈ ਆ ਉਹ ਸਾਡੇ ਨਾਲ ਸਾਂਝੀ ਕਰਕੇ ਉਹ ਕਿਵੇਂ ਲਾਗੂ ਕਰਨੀਆਂ ਉਹ ਲਾਗੂ ਕੀਤੀ ਜਾਵੇ। ਆਗਰ ਜੇ ਪੰਜਾਬ ਸਰਕਾਰ ਇਹ ਨਹੀਂ ਕਰਦੀ ਤਾਂ ਅਸੀਂ 10-15 ਦਿਨਾਂ ਦੇ ਵਿੱਚ ਜਿਹੜਾ ਆ ਪ੍ਰੋਗਰਾਮ ਰੱਖਣਾ ਹੈ ਪੰਜਾਬ ਸਰਕਾਰ ਨੂੰ ਵੀ ਚੜੇ ਜਵਾਵਾਂਗੇ ਤੇ ਸੈਂਟਰ ਸਰਕਾਰ ਨੂੰ ਵੀ ਚੜੇ ਜਵਾਵਾਂਗੇ। ਇੱਕ ਗੱਲ ਦੱਸ ਲਈਏ ਸਮੇਂ ਦੀਆਂ ਸਰਕਾਰਾਂ ਨੂੰ ਵੀ ਜਿਵੇਂ ਬਾਣ ਲਾ ਕੇ ਤਵੀ ਰੋਸ ਜਾ ਕੇ ਪੰਜਾਬੀ ਅੱਜ ਉਸ ਰਾਤੇ ਆ ਗਏ ਸਾਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪਹਿਲਾਂ ਦਿੱਲੀ ਵੱਲ ਨੂੰ ਸੰਗਰਾਮ ਕਰਨ ਗਏ ਸੀ ਤਾਂ ਉਦੋਂ ਪੰਨਾ ਅਸੀਂ ਤਿਆਰੀ ਕੀਤੀ ਸੀ ਪੰਜਾਬ ਦੇ ਵਿੱਚ ਅੱਜ ਫੇਰ ਸਾਡੀ ਅਨਸਰ ਦੀ ਲੋੜ ਹੈ ਅਸੀਂ ਪਿੰਡ ਪਿੰਡ ਜਾ ਕੇ ਘਰ ਘਰ ਜਾ ਕੇ ਸਰਕਾਰ ਦੀਆਂ ਇਹ ਨੀਤੀਆਂ ਬਾਰੇ ਸਮਝਾਵਾਂਗੇ ਲੋਕਾਂ ਨੂੰ ਤਿਆਰ ਕਰਾਂਗੇ ਤੇ ਵੱਡੇ ਕਾਫਲੇ ਜੋੜ ਕੇ ਸੰਘਰਸ਼ਾਂ ਦੇ ਵਿੱਚ ਸਾਥ ਜੋੜਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਦੋਨਾਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਵੀ ਉਹ ਬਾਡਰਾਂ ਤੇ ਲੜਦੇ ਜਿਹੜੇ ਜਿੰਨਾਂ ਨੂੰ ਤੀਜੇ ਦਿਨ ਤੁਸੀਂ ਬਰੂਦ ਦੀਆਂ ਗੋਲੀਆਂ ਅਥਰੂ ਗੈਸ ਦੇ ਗੋਲੇ ਸੱਟ ਕੇ ਜ਼ਖਮੀ ਕਰ ਰਹੇ ਹੋ ਉਹ ਸਾਡੇ ਆ ਬੇਸ਼ੱਕ ਅਸੀਂ ਉੱਥੇ ਜਾ ਕੇ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰਦੇ ਪਰ ਅਸੀਂ ਉਹਨਾਂ ਦੀ ਖਾਤਰ ਲੜ ਰਹੇ ਹਾਂ ਲੜਾਈ ਦਾ ਢੰਗ ਹਰੇਕ ਦਾ ਵੱਖਰਾ ਵੱਖਰਾ ਹੈ ਕਈ ਜੱਫੇਬੰਦੀਆਂ ਗਈਆਂ ਵੀ ਨੇ ਆਜ਼ਾਦ ਤੌਰ ਤੇ ਸਾਡੀਆਂ ਜੱਫੇਬੰਦੀਆਂ ਆਉਂਦੀ ਸਪੋਰਟ ਵੀ ਕਰ ਰਹੀਆਂ ਪਰ ਭਾਰਤੀ ਕਿਸਾਨ ਜੁਨੀ ਨੇ ਦਿੱਤਾ ਡਕਾਉਂਦਾ ਵੀ ਗਈ ਆ ਹੋਰ ਵੀ ਸਾਥੀ ਗਏ ਨੇ ਇਸ ਕਰਕੇ ਇਹਦਾ ਸਕੇਮ ਦਾ ਸੱਦਾ ਉਹ ਸਾਡਾ ਇਹ ਹੈ ਵੀ ਅਸੀਂ ਪੂਰਾ ਜੋਰ ਲਾ ਕੇ ਉਹਨਾਂ ਸਾਥੀਆਂ ਦੀ ਜਾਨ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਜਿਹੜੀਆਂ ਮੰਗਾਂ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਸ਼ਾਮ ਨੂੰ 7 ਵਜੇ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਰੱਖੀ ਗਈ ਹੈ ਔਰ ਉੱਥੇ ਸਾਰੀਆਂ ਹੀ ਇੱਕ ਡਰਾਫਟ ਰੱਦ ਕਰਨ ਵਾਲਾ ਰਹਿ ਗਿਆ ਵੀ ਡਰਾਫਟ ਰੱਦ ਕਰਤਾ ਸੀ ਕੋਈ ਨਹੀਂ ਉੱਥੇ ਇਸ ਕੇਮ ਦੀਆਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਅੱਜ ਜਾਣਗੀਆਂ ਉਹਨਾਂ ਨਾਲ ਮੁਲਾਕਾਤ ਕਰਨ ਗਈਆਂ ਕਿ ਉਸੇ ਵਿਸ਼ੇ ਤੇ ਜਿਹੜੇ ਵਿਸ਼ੇ ਤੇ ਅੰਦੋਲਨ ਚੱਲ ਰਿਹਾ ਜਿਹਦੇ ਵਿਸ਼ੇ ਤੇ ਅੱਜ ਮੀਟਿੰਗ ਹੋਈ ਹੈ ਸੋ ਦੂਜਾ ਆਮ ਲੋਕਾਂ ਦੇ ਵਿੱਚ ਕਈ ਵਾਰੀ ਇਹ ਭਰਮ ਭੁਲੇਖਾ ਹੁੰਦਾ ਕਿ ਇਹ ਜਥੇਬੰਦੀਆਂ ਘਰਾਂ ਦੇ ਵਿੱਚ ਬੈਠੀਆਂ ਐ ਅੰਦੋਲਨ ਨਹੀਂ ਲੜ ਰਹੀਆਂ ਆ ਤੁਹਾਨੂੰ ਯਾਦ ਹੋਣਾ ਜਦੋਂ 220 ਦਾ ਵੀ ਅੰਦੋਲਨ ਹੋਇਆ ਸੀ ਉਸ ਵੇਲੇ ਪੂਰੇ ਭਾਰਤ ਦੇ ਵਿੱਚ ਇਹ ਅੰਦੋਲਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲਿਆ ਸੀ ਉਹ ਤਾਂ ਫੈਲਿਆ ਸੀ ਕਿ ਉਹਦੇ ਮਗਰ ਪੰਜਾਬ ਜਾਂ ਆਰਮ ਸਟੇਟਾਂ ਦੇ ਵਿੱਚ ਮੋਲਾਂ ਦੇ ਉੱਪਰ ਟੋਲ ਪਲਾਜ਼ਿਆਂ ਦੇ ਉੱਪਰ ਸੜਕਾਂ ਤੇ ਜਾਮ ਰੇਲ ਆਵਾਜਾਈ ਬੰਦ ਸਾਰਾ ਕੁਝ ਮਾਹੌਲ ਬਣਾਉਣਾ ਪੈਂਦਾ ਹੈ ਬੇਸ਼ੱਕ ਉਹ ਸਾਥੀ ਬਾਰਡਰਾਂ ਤੇ ਲੜ ਰਹੇ ਆ ਜਿਹੜਾ ਐਸਕੇਮ ਦਾ ਵੱਡਾ ਧੜਾਆ ਪੂਰੇ ਭਾਰਤ ਦਾ ਜਿਸ ਤਰ੍ਹਾਂ ਧਨੇਰ ਸਾਹਿਬ ਨੇ ਦੱਸਿਆ ਕਿ 23 ਤਰੀਕ ਨੂੰ ਅ ਵੱਡਾ ਪ੍ਰੋਗਰਾਮ ਪੂਰੇ ਦੇਸ਼ ਦੇ ਵਿੱਚ ਜਿਹੜਾ ਕੀਤਾ ਜਾਊਗਾ ਜ਼ਿਲ੍ਹਾ ਹੈੱਡਕੁਆਟਰਾਂ ਦਾ ਉਸ ਤੋਂ ਬਾਅਦ ਜਿਹੜੀ ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ 24 ਤਰੀਕ ਨੂੰ ਉਹਦੇ ਵਿੱਚ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਵੱਡਾ ਐਕਸ਼ਨ ਪ੍ਰੋਗਰਾਮ ਦਵਾਂਗੇ ਤਾਂ ਜੋ ਜਿਹੜੇ ਲੜਨ ਵਾਲੇ ਸਾਡੇ ਸਾਥੀ ਆ ਉਹਨਾਂ ਦੀ ਤਾਕਤ ਹੋਰ ਵੱਧ ਸਕੇ ਸੋ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਜਿਹੜੇ ਖੇਤੀ ਕਾਨੂੰਨ ਦੁਬਾਰਾ ਲਾਗੂ ਹੋਣ ਐਮਐਸਪੀ ਦੀ ਵੱਡੀ ਲੜਾਈ ਤੇ ਹੈ ਹੀ ਆ ਪਰ ਇੱਕ ਵੱਡੀ ਸੋਚਣ ਵਾਲੀ ਗੱਲ ਆ ਕਿ ਜਿਹੜਾ ਦੁਬਾਰਾ ਤੋਂ ਕਾਨੂੰਨ ਲਿਆ ਕੇ ਸਟੇਟਾਂ ਨੂੰ ਦਿੱਤੇ ਗਏ ਆ ਕਿ ਇਹਨਾਂ ਤੇ ਗੌਰ ਕੀਤਾ ਜਾਵੇ ਪਰ ਜਿਹੜੀ ਪੰਜਾਬ ਸਰਕਾਰ ਆ ਸਾਨੂੰ ਉੱਥੇ ਵੀ ਕਿਤੇ ਨਾ ਕਿਤੇ ਅਸ਼ੰਕਾ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਹਵਾਲੇ ਇਹ ਕਾਨੂੰਨ ਦਿੱਤੇ ਆ ਉਹਨਾਂ ਨੂੰ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਖੜੇ ਹੋਣਾ ਚਾਹੀਦਾ ਆ ਜਿਹੜੀ ਖੇਤੀ ਨੀਤੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਾਹਮਣੇ ਲੈ ਕੇ ਆਏ ਸੀ ਉਹਦੇ ਵਿੱਚ ਥੋੜੀ ਬਹੁਤੀ ਸੋਧ ਕਰਕੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਉਹਨੂੰ ਲਾਗੂ ਕਰਨ ਆਲਰੇਡੀ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੀਆਂ ਸਰਕਾਰੀ ਮੰਡੀਆਂ ਉਹ ਹੈ ਹੀ ਨੇ ਪਰ ਦੂਜੀਆਂ ਸਟੇਟਾਂ ਦਾ ਢਾਂਚਾ ਹਲੇ ਵਿਗੜਿਆ ਹੋਇਆ ਆ ਐਮਐਸਪੀ ਦੀ ਲੜਾਈ ਤੇ ਵੱਡੀ ਹੈ ਹੀ ਪਰ ਜੇਕਰ ਇਹ ਦੂਜੀ ਹੁਣ ਕਾਨੂੰਨਾਂ ਦੀ ਲੜਾਈ ਵੀ ਸਾਡੇ ਉੱਪਰ ਦੁਬਾਰਾ ਟੇਡੇ ਟੇੜੇ ਤਰੀਕੇ ਦੇ ਨਾਲ ਪਾ ਦਿੱਤੀ ਉਹਦੇ ਬਾਰੇ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਆ ਸੋਚ ਵਿਚਾਰ ਕਰਨ ਦੀ ਲੋੜ ਆ ਸੋ ਮੈਂ ਅਗਰਹਾ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਕੁਝ ਰਹਿ ਗਿਆ ਹੋਵੇ ਤਾਂ ਬਸ ਸਾਥੀਓ ਸਾਡੇ ਕੋਲ ਗੱਲ ਆ ਗਈ ਤੇ ਕਿਸੇ ਦਾ ਕੋਈ ਸਵਾਲ ਆ ਤਾਂ ਕੋਈ ਕੋਈ ਗੱਲ ਆ ਥੋੜੀ ਜੀ ਵੀ ਇਸ ਪਾਸੇ ਕਰਦਗੇ ਅੱਜ ਦੀ ਜਿਹੜੀ ਮੀਟਿੰਗ ਹੈ ਜਿਹੜਾ ਸੈਂਟਰ ਤੇ ਖੜਾਣਾ ਭੇਜਿਆ ਪੰਜਾਬ ਸਰਕਾਰ ਨੂੰ ਉਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਪੰਜਾਬ ਸਰਕਾਰ ਵੀ ਉਹਨੂੰ ਰੱਦ ਕਰੇ ਨਹੀਂ ਫਿਰ ਸਰਕਾਰ ਦੇ ਵਿੱਚ ਮਤਲਬ ਤੁਹਾਨੂੰ ਪਤਾ ਹੀ ਆ 211 ਨੂੰ 211 ਉਹ ਰੋਕਣ ਕਿਤੇ ਅਸੀਂ 211 ਠੀਕ ਹੈ ਸਾਥੀਓ ਕਿਸੇ ਦਾ ਕੋਈ ਸਵਾਲ ਹੈ ਸਵਾਲ ਇਹ ਹੈ ਕਿ ਸਰਕਾਰ ਨੇ ਤਾਂ ਮੀਟਿੰਗ ਨਹੀਂ ਕੀਤੀ ਪਰ ਤੁਹਾਨੂੰ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਸਰਕਾਰ ਨੇ ਤਾਂ ਫਰਵਰੀ ਤੱਕ ਚਲੋ ਮੀਟਿੰਗਾਂ ਕੀਤੀਆਂ ਉਸ ਤੋਂ ਬਾਅਦ ਸਰਕਾਰ ਵੀ ਬੰਦ ਚਲੀ ਆ ਰਹੀ ਹੈ ਪਰ ਤੁਹਾਨੂੰ ਆਪਸ ਚ ਮੀਟਿੰਗ ਕਰਨ ਚ 10 ਮਹੀਨੇ ਕਿਉਂ ਲੱਗੇ ਇਹ ਇਹ ਤੁਹਾਨੂੰ ਕਿਹਨੇ ਕਹਤਾ ਵੀ ਅਸੀਂ 10 ਮਹੀਨੇ ਬਾਅਦ ਮੀਟਿੰਗ ਕਰੀਏ ਸਾਥੀ 26 ਨਵੰਬਰ ਨੂੰ ਆਲ ਇੰਡੀਆ ਐਸਕੇਮ ਦਾ ਪ੍ਰੋਗਰਾਮ 26 ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਆਇਆ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈੱਡਕੁਆਰਟਰਾਂ ਦੇ ਵੱਡੇ ਇਕੱਠ ਹੋਏ ਨੇ 26 ਨਵੰਬਰ ਵਾਲੇ ਦਿਨ ਉਦੋਂ ਪਹਿਲਾਂ ਐਸਕੇਐਮ ਲਗਾਤਾਰ ਐਸਕੇਐਮ ਦੇ 2021 ਨੂੰ ਜਦੋਂ 11 ਦਸੰਬਰ ਨੂੰ ਮੋਰਚਾ ਖਤਮ ਹੋਇਆ ਉਦੋਂ ਤੋਂ ਲੈ ਕੇ ਡੇ ਟੂ ਡੇਟ ਦੇ ਪ੍ਰੋਗਰਾਮ ਗੈਣੇ ਨੇ ਮੈਨੂੰ ਲੱਗਦਾ ਵੀ ਤਿੰਨ ਦਰਜਣ ਪ੍ਰੋਗਰਾਮ ਆਗੇ ਇਸ ਕੇਮਲੇ ਸਾਬ ਉਗਰਾਹਾਂ ਸਾਬ ਮੈਂ ਗੱਲ ਕਰਦੇ ਸ਼ੰਭੂ ਮੋਰਚੇ ਦੀਆਂ ਜੱਥੇਬੰਦੀਆਂ ਨਾਲ ਉਹ ਚਿੱਠੀਆਂ ਚਿੱਠੀ ਵਾਲੇ ਗੱਲ ਕਰੋ ਜੀ ਆਪਾਂ ਚਿੱਠੀ ਦੀ ਪਹਿਲ ਕੀਤੀ ਐ ਸਰਕਾਰ ਨੂੰ ਤਾਂ ਲੱਗੇ ਲੱਗਿਆ ਕਿਉਂ ਮੈਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਬਾਰ ਬਾਰ ਇਹ ਆਉਂਦੀ ਹੈ ਗੱਲ ਵੀ ਤੁਸੀਂ ਉੱਥੇ ਕਿਉਂ ਨਹੀਂ ਗਏ ਇੱਕ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਜਿਹੜਾ ਤਰੀਕਾ ਬਣਾਇਆ ਹੈ ਸਾਡੇ ਨਾਲ ਗੱਲ ਕਰਨ ਦਾ ਸਾਡੇ ਕੋਲੇ ਵੀ ਗੱਲ ਕਰਨਾ ਹੋਵਾਏ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ ਹੈ ਹੁਣ ਉਹਨਾਂ ਦਾ ਜਦੋਂ ਉਹ ਆਉਂਦੇ ਨੇ ਉਦੋਂ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵੀ ਫਲਾਣੀ ਤਰੀਕ ਨੂੰ ਅਸੀਂ ਦਿੱਲੀ ਮਾਰਚ ਕਰਨਾ ਤੁਸੀਂ মিডিਆ ਨਾਲ ਜੁੜੇ ਹੋਇਓ ਇਹ ਤਰੀਕਾ ਕਰਨੀ ਹੁੰਦਾ ਜਥੇਬੰਦੀਆਂ ਨਾਲ ਸਾਂਝੇ ਪ੍ਰੋਗਰਾਮ ਕਰਨ ਦਾ ਕਿ ਮੈਂ ਤੈ ਕਰਕੇ ਚੌੜੀਆਂ ਛੱਤੀਆਂ ਨੂੰ ਕਹਾ ਤੁਸੀਂ ਮੇਰੇ ਨਾਲ ਆਜੋ ਇਹ ਕੋਈ ਤਰੀਕਾ ਨਹੀਂ ਇਹ ਪਹਿਲਾ ਤਰੀਕਾ ਪੜਾਇਆ ਸੀ ਅਸੀਂ ਪਹਿਲਾਂ ਅੰਦੋਲਨ ਲੜਕੇ ਹਟਿਆ ਜਦੋਂ ਕਾਲੇ ਕਾਨੂੰਨਾਂ ਤੇ ਅਸੀਂ ਦੋਨੇ ਲੜਿਆ ਸੀ ਪਹਿਲਾਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕੀਤੀ ਵੀ ਪਹਿਲਾਂ ਇਹਨੂੰ ਸਮਝਦੇ ਕੀਓ ਭਾਈ ਫਿਰ ਸਾਰਿਆਂ ਨੇ ਕਿਹਾ ਵੀ ਗਲਤ ਨਹੀਂ ਇਹ ਤਾਂ ਵਿਰੋਧ ਕਰਨਾ ਚਾਹੀਦਾ ਜਦੋਂ ਸਾਡਾ ਵਿਰੋਧ ਹੋਣ ਦਾ ਹੋ ਗਿਆ ਵੀ ਕਰਨਾ ਚਾਹੀਦਾ ਫਿਰ ਆਪਾਂ ਇਹਨੂੰ ਐਂ ਕਿਹਾ ਵੀ ਇਹਦੇ ਵਿੱਚ ਬਖ ਬਖ ਵਿਚਾਰਾਂ ਦੇ ਬੰਦੇ ਆ ਮਿਨਿਮਮ ਪ੍ਰੋਗਰਾਮ ਤੇ ਆਪਣੀ ਏਕਤਾ ਹੈ ਤੇ ਇਹਨੂੰ ਆਪਾਂ ਜਿਹੜੀਆਂ ਜੱਥੇਬੰਦੀਆਂ ਪੰਜਾਬ ਦੀਆਂ ਨੇ ਕਿ ਇਹਨਾਂ ਨਾਲ ਗੱਲ ਕਰੋ ਕਿ ਹਿੰਦੁਸਤਾਨ ਦੀਆਂ ਜੱਥੇਬੰਦੀਆਂ ਨਾਲ ਗੱਲ ਕਰੋ ਫਿਰ ਇਹ ਸੰਯੁਕਤ ਮੋਰਚਾ ਆਲ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਹੋਈ ਫਿਰ ਪ੍ਰੋਗਰਾਮ ਪਾਸ ਹੋਇਆ ਤੇ ਉਹ ਇੰਪਲੀਮੈਂਟ ਹੋਇਆ ਤੇ ਉਹਦਾ ਸਮਰਥਨ ਸਾਰੀ ਦੁਨੀਆ ਨੇ ਦਿੱਤਾ ਤੇ ਉਹ ਕੋਲ ਦਾ ਇੱਕ ਰੂਪ ਸੀ ਜਿਹੜਾ ਆਧਾਰ ਨੂੰ ਬਣਿਆ ਦੁਨੀਆ ਤੇ ਇਹ ਥੋੜਾ ਨਹੀਂ ਦੋ ਜਥੇ ਬੰਦੀਆਂ ਨੇ ਕੋਈ ਮਰਜ਼ੀ ਨਾਲ ਪ੍ਰੋਗਰਾਮ ਲੀਕ ਲਿਆ ਤੇ ਉਹ ਪ੍ਰੋਗਰਾਮ ਲੀਕ ਕੇ ਦੂਜੀਆਂ ਜਥੇ ਬੰਦੀਆਂ ਨੂੰ ਕਹਿਣ ਵੀ ਤੁਸੀਂ ਕਿਉਂ ਨਹੀਂ ਆਉਂਦੇ ਤੁਹਾਨੂੰ ਨਹੀਂ ਲੱਗ ਇੱਕ ਜਿਹੜੀ ਗੱਲ ਤੁਸੀਂ ਕਰਨੋ ਕਿ ਦੋ ਜਥੇ ਬੰਦੀਆਂ ਦਾ ਪ੍ਰੋਗਰਾਮ ਹੈ ਸਰ ਇਹ ਹੀ ਗੱਲ ਕੇਂਦਰ ਸਰਕਾਰ ਨੂੰ ਲੱਗ ਰਹੀ ਹੈ ਕਿ ਦੋ ਜਥੇ ਬੰਦੀਆਂ ਦਾ ਪ੍ਰੋਗਰਾਮ ਹੈ ਦੇਖੋ ਸਾਥੀ ਸਾਨੂੰ ਨਹੀਂ ਪਤਾ ਦੋ ਫਾਰਮਾਂ ਦਾ ਕਹਿ ਰਹੇ ਆ ਮੈਂ ਤੁਹਾਨੂੰ ਸਾਥੀ ਜੀ ਤੁਸੀਂ ਤੁਸੀਂ ਦੋ ਜਥੇ ਬੰਦੀਆਂ ਲਈ ਉਹ ਦੋ ਕੈਮਰੇ ਬੰਦ ਨਹੀਂ ਸਰ ਤੇ ਜੇ ਚਲੋ ਆ ਗਿਆ ਹੋਣਾ ਮੈਂ ਕਹਿੰਦਾ ਵੀ ਦੋ ਫਾਰਮਾਂ ਦਾ ਮੀਟਿੰਗ ਆ ਉਹ ਇੱਕ ਕਿਸਾਨ ਮੰਦੂਰ ਫੋਰਮ ਬਣਿਆ ਹੋਇਆ ਹੈ ਜਿਹੜਾ ਪਹਿਲਾਂ ਨਹੀਂ ਸੀ ਪਹਿਲਾਂ ਸੰਯੁਕਤ ਮੋਰਚਾ ਇੱਕ ਸੀ ਸਵਾਲ ਤਾਂ ਵੀਰੇ ਆ ਵੀ ਤਿੰਨ ਕਿਨੇ ਬਣਾ ਰਹੇ ਤੁਸੀਂ ਇਹ ਵੀ ਸਵਾਲ ਕਰੋਗੇ ਉਹ ਤਿੰਨ ਜਿਹੜੇ ਮੋਰਚੇ ਜਿਹੜੇ ਬਣੇ ਆ ਇੱਕ 26 ਜਨਵਰੀ ਨੂੰ ਸੰਯੁਕਤ ਮੋਰਚੇ ਦੇ ਪੈਸੇ ਨੇ ਤੋੜ ਕੇ ਜਿਹੜੀਆਂ ਤੇਰਾ ਲਾਲ ਕਿਲੇ ਤੇ ਕੰਨੀਆਂ ਸੀ ਉਹ ਤਾਂ ਸਾਡੇ ਸ਼ਾਮ ਨਹੀਂ ਸੀ ਭਈ ਹੁਣ ਇੱਕ ਤਾਂ ਉਹ ਤੇਰਾ ਨੇ ਦੂਜਾ ਸਾਥੀ ਉਹ ਹੈ ਜਿਹੜੀਆਂ ਸਾਡੀਆਂ ਚੋਣਾ ਚਲੇ ਗਈਆਂ ਜਦੇਬਦੀਆਂ ਸੀ ਜਦੋਂ ਉਹਨਾਂ ਨੇ ਗਲਤੀ ਮੰਨ ਕੇ ਵਾਪਸ ਮੁੜੀਆਂ ਤਾਂ ਸਾਥੀ ਦਾ ਇਤਰਾਜ਼ ਸੀਗਾ ਵੀ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਉਹ ਸੰਯੁਕਤ ਮੋਰਚੇ ਦੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਈਆਂ ਨਹੀਂ ਸੀ ਬਾਹਰ ਸੀ ਉਹਨਾਂ ਨੂੰ ਨਾਲ ਲਓ ਤੇ ਜਿਹੜੀਆਂ ਇਹ ਜਥੇਬੰਦੀਆਂ ਆ ਰਹੀਆਂ ਨੇ ਜੇ ਤੁਸੀਂ ਇਹ ਲਓਗੇ ਮੈਂ ਇਹਨਾਂ ਨਾਲ ਤੋੜ ਕੇ ਅੱਡ ਚਲਾ ਜਾਊਂਗਾ ਤਾਂ ਆਪਣਾ ਏਕਤਾ ਤੋੜੀ ਕਿਹਨੇ ਸਾਥੀ ਉਹ ਸਾਥੀ ਵੀ ਏਕਤਾ ਤੋੜ ਕੇ ਚਲੇ ਗਏ ਦਰਿਆਲ ਸਾਹਿਬ ਵੀ ਏਕਤਾ ਤੋੜ ਕੇ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ ਫਿਰ ਸੰਯੁਕਤ ਮੋਰਚਾ ਦੋਸ਼ੀ ਇਹਦਾ ਕਿਵੇਂ ਬਣਿਆ ਕਥਿਓ ਚੀਅਰ ਲੈਂ ਮੈਂ ਸਰਕਰ ਨਾਲ ਜੀ ਅਸੀਂ ਇਹਨਾਂ ਨੂੰ ਪਹਿਲਾ ਕਦਮ ਦਿੱਤਾ ਮੈਂ ਦੱਸ ਇਹਨਾਂ ਦਾ ਤੁਸੀਂ ਕੀ ਕੀਤਾ ਇਹ ਜਦਕ ਦੋ ਫੋਰਮ ਬਣਿਆ ਦੋ ਫੋਰਮ ਦੋ ਫੋਰਮ ਨੂੰ ਲੜਨ ਦਾ ਅਧਿਕਾਰ ਹੈ ਜੀ ਉਹਨਾਂ ਨੇ ਬਣਾਇਆ ਤਾਂ ਲੜਨ ਵੀ ਜਾਣਦੇ ਆ ਅਸੀਂ ਉਹਨਾਂ ਦੇ ਸਪੋਰਟਰ ਆ ਦੇਖੋ ਇੱਕ ਵਾਰੀ ਇਹ ਜਿਹੜਾ ਕਹਿ ਰਿਹਾ ਵੀ ਅੱਜ ਮੀਟਿੰਗ ਸੱਦੀ ਆ ਮੈਨੂੰ ਲੱਗਦਾ ਬਹੁਤ ਮੀਟਿੰਗਾਂ ਹੋਈਆਂ ਨੇ ਕੌਣ ਭੁੱਲ ਗਿਆ ਇਹਨਾਂ ਨੂੰ ਦੇਖੋ ਲੜੇ ਨੇ ਸਾਡੀਆਂ ਕੁਝ ਜਗ੍ਹਾ ਖਾਸ ਕਰਕੇ ਸਾਡੀ ਜਥੇਬੰਦੀ 2.5 ਮਹੀਨੇ ਬਾਰਡਰ ਤੇ ਬਿਠਰੀ ਹੋਵੇ ਸਪੋਰਟ ਦੇ ਵਿੱਚ કોર ਵੀ ગયા ਕਿਸੇ ਨੇ ਅਜ ਤੱਕ ਧੰਨਵਾਦ ਨਹੀਂ ਕੀਤਾ ਪ੍ਰੈਸ ਨੂੰ ਇਹ ਦਿਸਾਈ ਨਹੀਂ ਤੁਹਾਡੇ ਨੇ ਕਿਹਾ ਕਿ ਤੁਹਾਡੇ ਨੂੰ ਕਿਹਾ ਜਾ ਰਿਹਾ ਕਿ ਦਲੇਵਰ ਸਾਹਿਬ હા ਜੀ ਉਹਨਾਂ ਨੇ ਉਹਨਾਂ ਨੇ ਦਿੱਤੇ ਹੋਏ ਪ੍ਰੋਗਰਾਮ ਦੇ ਦੇਖੋ ਇੱਕ ਸਾਥੀ ਨੂੰ ਤੁਹਾਨੂੰ ਕਿਹਾ ਜਾ ਇੱਕ ਇੱਕ ਪ੍ਰੈਸ ਦੇ ਵਿੱਚ ਬੜੀ ਗੱਲ ਪ੍ਰਚਲਿਤ ਹੈ ਕਿ ਅਸੀਂ ਇਹਨਾਂ ਨੂੰ ਚਿੱਠੀਆਂ ਕੱਢੀਆਂ ਇਹਨਾਂ ਨੂੰ ਇੱਕਤਾ ਵਾਸਤੇ ਗਿਆ ਮੈਂ ਤੁਹਾਨੂੰ ਦੱਸਦਾ ਵੀ ਚਿੱਠੀਆਂ ਦੇ ਵਿੱਚ ਲਿਖਿਆ ਕੀ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਚਿੱਠੀ ਸਾਨੂੰ ਕਸੂਲ ਹੋ ਗਈ ਉਹਨਾਂ ਦਾ ਸੱਦਾ ਸੀ ਵੀ ਆਹ ਮੋਰਚਾ ਦੇ ਵਿੱਚ ਆ ਜਾਓ ਆਹ ਮੋਰਚਾ ਦੇ ਵਿੱਚ ਆ ਕੇ ਇੱਥੇ ਹੀ ਇੱਕਤਾ ਹੋ ਸਕਦੀ ਹੈ ਉਗਰਾਹ ਜੀ ਇਹ ਤੋਂ ਪਹਿਲਾਂ ਆਪਾਂ ਕਮੇਟੀ ਬਣਾ ਕੇ ਉਹਨਾਂ ਕੋਲ ਗਏ ਆ ਉਹ ਸਾਫ ਕਰੋ ਪਹਿਲਾਂ ਅਸੀਂ ਤਿੰਨ ਕਮੇਟੀਆਂ ਬਣਾ ਕੇ ਗਏ ਆ ਪਹਿਲਾਂ ਪਹਿਲ ਅਸੀਂ ਕੀ ਮੇਰੇ ਗੱਲ ਤੋਂ ਕਰਨ ਹਾਂ ਉਗਰਾਹ ਜੀ ਜਦੋਂ ਸਾਹਿਬ ਸਪਸ਼ਟ ਕਰਦੇ ਹੋ ਉਗਰਾਹ ਸਾਹਿਬ ਇਹ ਸਪਸ਼ਟ ਕਰਦੇ ਹੋ ਕਿ ਐਸ ਕੇ ਐਮ ਜਗਜੀਤ ਸਿੰਘ ਡੱਲੇਵਾਲ ਅਜ 23ਵੇਂ ਦਿਨ ਤੇ ਵਿੱਚ ਮਰਨ ਵਰਤ ਚਾ ਕੀ ਉਹ ਮਰਨ ਵਰਤ ਨੂੰ ਕੰਟੀਨਿਊ ਰੱਖਣ ਦੇ ਹੱਕ 'ਚ ਹੈ ਜਾਂ ਚਾਹੁੰਦਾ ਹੈ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਜਾਵੇ ਦੇਖੋ ਅਸੀਂ ਉਹਨਾਂ ਦੇ ਚਿੱਤੇ ਹੋਏ ਪ੍ਰੋਗਰਾਮ ਤੇ ਕਿਸੇ ਕਿਸਮ ਦੀ ਟਿੱਪਣੀ ਕਰੀਏ ਇਹ ਵਕਤ ਨਹੀਂ ਹੈ ਕਿ ਉਹਨਾਂ ਨੇ ਫੈਸਲਾ ਕਰਨਾ ਹੈ ਮਰਨਵਰਤ ਲਗਾਤਾਰ ਰੱਖਣਾ ਹੈ ਜਾਂ ਵਾਪਸ ਲੈਣਾ ਸਾਡਾ ਐਸਕੇਮ ਦੇ ਵਿੱਚ ਇਹ ਹੈ ਜੇ ਕੋਈ ਪ੍ਰੋਗਰਾਮ ਨਹੀਂ ਹੈ ਕਿ ਇਹ ਇਹ ਉਹਨਾਂ ਨੂੰ ਬੇਨਤੀ ਕਰੇ ਵੀ ਤੁਸੀਂ ਮਰਨਵਰਤ ਵਾਪਸ ਲੋ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ ਠੀਕ ਹੈ ਮੈਂ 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 ਉਹ ਰਾਹ ਨਹੀਂ ਮੈਂ ਐਸਕੇਮ ਦੀ ਦਾ ਬਲਾਦਾ ਬੋਲਣਾ ਐਸਕੇਮ ਦੀ ਇਹ ਪਹੁੰਚ ਹੈ ਐਸਕੇਮ ਨੇ ਨਹੀਂ ਫੈਸਲਾ ਕੋਈ ਕੀਤਾ ਕਿ ਉਹਨਾਂ ਨੂੰ ਮਰਨਵਰਤ ਤੋੜਨ ਵਾਸਤੇ ਕਹੋ ਜਾਂ ਚੱਲੀ ਰੱਖਣ ਵਾਸਤੇ ਤੁਸੀਂ ਇੱਕ ਤੁਹਾਡੇ ਸਾਥੀ ਨੇ ਹੁਣੀ ਇਹ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਬਖ ਕੀਮਤੀ ਹੈ ਤੁਸੀਂ ਕੀ ਕਰੋਗੇ ਕਿਸ ਤਰੀਕੇ ਨਾਲ ਉਪਰਾਲਾ ਕਰੋਗੇ ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ ਅਸੀਂ ਸਰਕਾਰਾਂ ਤੋਂ ਦਵਾਈ ਪਾ ਸਕਦੇ ਭਾਈ ਜੀ ਦਵਾਈ ਪਾ ਰਹੇ ਆ 23 ਤਰੀਕ ਦਾ ਪ੍ਰੋਬਲਮ ਹੈ ਅਸੀਂ ਹਾਥ ਪੱਤਰ ਤਾਂ ਦੇ ਰਹੇ ਆ ਬੰਦੇ ਦੀ ਜਾਨ ਬਚਾਉਣ ਜੀ ਸਰਕਾਰ ਮੰਗਾ ਮੰਨੇ ਹੋਰ ਅਸੀਂ ਕੀ ਕਰ ਸਕਦੇ ਹੁਣ ਬਰਾਹਮਣ ਸਾਬ ਕਾ ਲੂ ਤਾਂ ਕਰ ਸਕਦੇ ਲੱਗ ਰਿਹਾ ਹੈ ਕਿ ਕ੍ਰੈਡਿਟ ਵਾਰ ਦੀ ਚੀਜ਼ ਚੱਲ ਰਹੀ ਹੈ ਕਿਉਂਕਿ ਇੱਕ ਪਾਸੇ ਪੰਨੇਰ ਸਾਹਿਬ ਕਹਿ ਰਿਹਾ ਹੈ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ ਢੱਲੇਵਾਲ ਸਾਹਿਬ ਆਲਰੇਡੀ ਉੱਪਰ ਤੋਂ ਬੈਠੇ ਨੇ ਦੂਸਰੀ طرف ਤੁਹਾਡੇ ਵੱਲੋਂ ਇਸ ਮੀਟਿੰਗ ਕਿੱਥੀ ਜਾਰੀ ਹੈ ਗਵਰਨਰ ਕੋ ਕਿ ਕ੍ਰੈਡਿਟ ਵਰਕ ਦੀ ਚੀਜ਼ ਨਹੀਂ ਚੱਲ ਰਹੀ ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤਾਂ ਇਨਸਾਈਟਿੰਗ ਬਹੁਤ ਚੱਲਦੀ ਹੈ ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ ਆਹ ਚਿੱਠੀ ਹੈ ਜਿਹੜੀ ਫਰਮਨ ਭੰਦੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ ਸਾਡੀ ਇੱਕ ਤਾਂ ਕਮੇਟੀ ਬਣੀ ਹੈ 22 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਗਤ ਮੋਰਚੇ ਦੀ ਮੀਟਿੰਗ ਹੋਈ ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਇਤਤਾ ਦੀ ਗੱਲ ਚਲਾਈ ਜਾਵੇ ਜਿਹੜਾ ਕਹਿ ਰਹੇ ਹੋ ਵੀ ਤੁਸੀਂ ਇਤਤਾ ਨਹੀਂ ਕਰਦੇ ਤੁਸੀਂ ਉਹਨਾਂ ਨਾਲ ਨਹੀਂ ਜਾਂਦੇ ਆਹ ਸਾਨੂੰ ਚਿੱਠੀ ਆਈ ਹੈ ਸਰਪੰਦ ਭੰਦੇਰ ਦੀ ਆਹ ਸਰਪੰਦ ਭੰਦੇਰ ਦੇ ਫਾਰਮ ਦੀ ਚਿੱਠੀ ਹੈ ਤੇ ਆਹ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ ਭੰਦੇਰ ਸਾਹਿਬ ਤੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ ਸਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼ ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਇਹ ਤਜਵੀਜ਼ ਜੋ ਕੋਹਲਾ ਵਿੱਚ ਵਿਚਾਰਦਮ ਪਾਕਿਸਤਾਨ ਰੱਖ ਦਿਆਂ ਹਨ ਇਹ ਗੰਦੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਤ ਹਨ ਨੂੰ ਸਮੇਂ ਦੀ ਇਨਜਾਬਤ ਪਛਾਣਦਿਆਂ ਭਵਿੱਖ ਵਿੱਚ ਗਰਮ ਵਿੱਚ ਵਿਚਾਰ ਚਰਚਾ ਤੇ ਛੱਡਿਆ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਅਸਾਰੂ ਚਰਚਾ ਦਾ ਸੱਦਾ ਦਿੰਨੇ ਆ ਕਿ ਸਾਡੇ ਵਾਲੇ ਘੋਲ ਚ ਆਜੋ ਬਸ ਆ ਜਵਾਬ ਹੈ ਉਹਨਾਂ ਦਾ ਇਦੋਂ ਪਿੱਛੋਂ ਆ ਜਵਾਬ ਹੈ ਬੱਲੇ ਵਾਲ ਸਾਹਿਬ ਦੀ ਚਿੱਠੀ ਹੈ ਇਹ ਸੁਣੋ ਹੋਰ ਵੀ ਇਦੋਂ ਵੀ ਖਾਤਰਦਾਰ ਹੈ ਇਹਨਾਂ ਨੇ ਜਵਾਬ ਕੀ ਚ ਲਿਖਿਆ ਹੈ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਈਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਪਟਕਾਲ ਪਟਕਾ ਕੇ ਦਰਸਤ ਦੁਸ਼ਮਣ ਦੇ ਪੱਖ 'ਚ ਭੁਗਤੰਦੀਆਂ ਹਨ ਜੋ ਕਿ ਕਿਸੇ ਵੀ ਤਰੀਕਾ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ ਇਸ ਤੋਂ ਬਾਅਦੂਦ ਅਗਰ ਆਪ ਐਸਕੇਨ ਗੈਰ ਰਾਜਨੀਤਿਕ ਦੇਸ਼ ਨਾਤਾ ਤੇ ਪੈਰਾ ਦੇਣ ਲਈ ਆਪਣਾ ਹੱਥ ਅੱਤੇ ਵਧਾਉਂਦੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ ਆ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ ਆਪਣੀ ਚਿੱਠੀ ਦਾ ਵੀ ਦੱਸ ਲੋ ਕਿ ਕਿੰਨੀ ਤਰੀਕ ਨੂੰ ਉਹਨਾਂ ਨੂੰ ਕਹਿਆ ਗਿਆ ਹੋਇਆ ਆ ਚਿੱਠੀ ਦੇ ਕੇ ਆ ਅਸੀਂ ਪਰ ਡਰੀ ਦੇ ਲਾਸਟ 'ਚ ਉਹਨਾਂ ਨੂੰ ਇਹ ਕਹਿੰਦੇ ਕਿ ਤਿੰਨ ਨੁਕਤੇ ਅਸੀਂ ਪੇਸ਼ ਕੀਤੇ ਆ ਆ ਚਿੱਠੀ ਰਾਣੀ ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀ ਹੋ ਜੇ ਇੱਕ ਨਹੀਂ ਹੋਇਆ ਜਾ ਸਕਦਾ ਜੇ ਫਾਰਮ ਇੱਕ ਨਹੀਂ ਹੋ ਸਕਦੇ ਜੱਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ ਕਿ ਮਿਨੀਮਮ ਪ੍ਰੋਗਰਾਮ ਤੇ ਤਾਲਮਿਲ ਮੇ ਐਕਸ਼ਨ ਕੀਤੇ ਜਾ ਸਕਦੇ ਨੇ ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ ਪੰਜਾਬ ਦੇ ਜਨਤਕ ਜੱਥੇਬੰਦੀਆਂ ਇੰਪਲੀਮੈਂਟ ਕਰਨ ਯਾ ਨੂੰ ਐਸਕੇਮ ਆਲ ਇੰਡੀਆ ਇੰਪਲੀਮੈਂਟ ਕਰੇ ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਨੇ ਆ ਉਦੋਂ ਤੁਸੀਂ ਇਹ ਲਾਗੂ ਕਰੋ ਕਿਸੇ ਵੀ ਰੂਪ ਚ ਕਰੋ ਭਾਵੇਂ ਜੇ ਫਰਜ਼ ਕਰ ਲਓ ਅਸੀਂ ਰੇਲਾ ਲੋਕਣ ਦਾ ਸੱਦਾ ਦਿੰਨੇ ਆ ਤੁਸੀਂ 2 ਘੰਟੇ ਆਪਣੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰ ਦਿਓ ਜਾਂ ਪੰਜਾਬ ਦੇ ਵਿੱਚ ਜਨੀ ਤਾਲ ਮੇਲਵੇਂ ਐਕਸ਼ਨ ਦੇ ਵਿੱਚ ਆਪਾਂ ਇੱਕ ਰੱਖੀਏ ਮਿਨੀਮਮ ਪ੍ਰੋਗਰਾਮ ਤੇ ਆ ਅਸੀਂ ਚਿੱਠੀ ਦੇ ਵਿੱਚ ਪਹਿਲੇ 3 ਨੁਕਤੇ ਉਹਨਾਂ ਨੂੰ ਦੇ ਕੇ ਆ ਸੀ ਜਿਹਦੇ ਜਵਾਬ ਚੋਂ ਸਾਥੀਆਂ ਨੇ ਕਿਹਾ ਇਹ ਚਿੱਠੀਆਂ ਤਾਂ ਬਈ ਦੁਸ਼ਮਣ ਦੇ ਪੱਖ ਚ ਭੁਗਤਦੀਆਂ ਨੇ ਤੁਹ ਤੁਸੀਂ ਸੰਸਦ ਕੌਮੇ ਕਹੋਗੇ ਵੀ ਇੱਕ ਤਾਕੀ ਕੀ ਆ ਜਿਹੜੀ ਚਿੱਠੀ ਹੋਰ ਆਈ ਹੈ ਜਿਹੜੀ ਆ ਚਿੱਠੀ ਹੈ ਅੱਜ ਵੀ ਸਾਡਾ ਇਹ ਹੈ ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਆ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਪੰਜਾਬ ਤਿਆਂ ਜਥੇ 13 ਤਰੀਕ ਨੂੰ ਸ਼ੁਭਕਰ ਤੇ ਗੋਲੀ ਬੱਜੀ ਬੰਦਾ ਸ਼ਹੀਦ ਹੋ ਗਿਆ 14 ਤਰੀਕ ਨੂੰ ਇਹਨਾਂ ਜਥੇਬੰਦੀਆਂ ਨੇ ਲੁਧਿਆਣਾ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਰ ਪਲਾਸੇ ਫਰੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟੇ ਚੱਲਦੇ ਮੰਦਿਰ ਧਨੇਰ ਮੈਂ ਤੇ ਦਰਸ਼ਨ ਪਾਲ ਲੈ ਅਸੀਂ ਤਿੰਨ ਜੱਥੇ ਬੰਦਿਆਂ ਨੇ ਉਹਨਾਂ ਲਈ ਲਾਕੀਆਂ 15 ਤਰੀਕ ਨੂੰ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਤ ਨਹੀਂ ਕਰਦੇ ਆ ਹੁਣ ਜਦੋਂ ਉਹਨਾਂ ਦੇ ਹੱਥ ਰੂਗੈ ਦੇ ਗੋਲੇ ਸਿੱਟੇ ਆ ਸਾਥੀਆਂ ਦਾ ਬਹੁਤ ਵੱਡਾ ਪਿਆਰ ਆਇਆ ਹੈ ਵੀ ਸਰਕਾਰ ਦੀ ਨਿਖੇਦੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਆਰਥਿਕ ਭੁਗ ਮਜਾਰੇ ਕੀਤੇ ਨੇ ਦੂਜੇ ਪਾਸੇ ਇੱਕ ਸੁਣੋ ਜੀ ਗੱਲ ਦੂਜੇ ਪਾਸੇ ਰਵੱਈਆ ਉਧਰ ਲੱਗੀ ਜਾ ਰਹੀ ਹੈ ਸ਼ੁਭਕਰਨ ਮਰਿਆ ਅਸੀਂ ਸਾਰੇ ਦੇ ਸਾਰੇ ਉੱਥੇ ਗਏ ਅਸੀਂ ਸਤਕਾਰ ਕਰਾ ਕੇ ਅਸੀਂ ਫੁੱਲਾ ਦੇ ਗਏ ਅਸੀਂ ਭੋਗ ਤੇ ਲੰਗਰ ਲਾਏ ਆਪਦਾ ਕੱਠ ਲੈ ਕੇ ਗਏ ਪਰ ਜਦੋਂ ਅਸੀਂ ਸਟੇਜ ਦੇ ਕੇ ਸਾਥੀਆਂ ਨੂੰ ਉਤਸ਼ਾਹਿਤ ਨੂੰ ਸਾਨੂੰ ਬੁਲਾਇਆ ਕੱਤ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਦੇ ਉੱਤੇ ਟਾਈਮ ਨਹੀਂ ਦਿੱਤਾ ਗਿਆ। ਇਹ ਭਾਈਆ ਉਧਰੋਂ ਆ ਰਿਹਾ ਤੇ ਦੋਸ਼ੀ ਸਾਨੂੰ ਕਿਹਾ ਜਾਂਦਾ। ਗੁਰਾ ਸਾਹਿਬ, ਉਹ ਗੁਰਾ ਸਾਹਿਬ ਸੰਯੁਕਤ ਕੇ ਸਾਥ ਵਿੱਚ ਨਿਕਿਆ ਹੋਣਾ। ਗੁਰਾ ਸਾਹਿਬ ਇਹਦੇ ਵੀ ਮਦਦ ਲੈ ਕੇ ਸੰਯੁਕਤ ਕਿਸਾਨ ਮੋਰਚਾ ਵੋਟਿੰਗ ਕਰਦਾ ਹੈ। ਅੱਜ ਵੋਟਿੰਗ ਵਿੱਚ ਕੀ ਕੁਝ ਹੋਇਆ ਇਹ ਨਹੀਂ ਬੋਲਦਾ। ਕਮਰਦੀ ਦੇ ਸ਼ੰਮੂ ਨੂੰ ਲੈ ਕੇ। ਇਧਰੋਂ ਆਇਆ ਇੱਕ ਸਵਾਲ। ਸੰਭਾਵ ਜਿਹੜੇ ਸਾਥੀਆਂ ਨੂੰ ਆਇਆ ਲੱਗਦਾ ਵੀ ਅਸੀਂ ਉੱਥੇ ਜਾਂਦੇ ਕਿਉਂ ਨਹੀਂ? ਪਾਵੇ ਸਦਾ ਜਨਤ ਕਸਰ ਮੋਰ ਦੇ ਦਾ ਫੈਸਲਾ ਨਹੀਂ ਸੀ ਹੋ ਸਕਿਆ ਪਰ ਅਸੀਂ 7-8 ਜੱਦੇ ਬੰਦੀਆਂ ਦੇ ਆਗੂ ਤੁਹਾਡੇ ਰਾਹੀ ਗਏ ਆ ਉੱਥੇ ਨਹੀਂ VOTING VOTING ਹੋ ਰਹੀ ਸੀ ਉੱਥੇ ਬਹੁਤ ਸਾਰੀਆਂ ਬੰਦੀਆਂ ਜਾਣ ਦੇ ਹੱਕ ਚ ਸੀਗੀਆਂ ਨਹੀਂ ਅੱਜ ਕੋਈ VOTING ਨਹੀਂ ਹੋਈ ਸੀ ਕੋਈ VOTING ਨਹੀਂ ਹੋਈ ਆਮ ਸਭ ਦੀ ਸਾਰਿਆਂ ਦੀ ਹੈ ਇੱਕ ਮਿੰਟ ਤਾਂ ਉੱਥੇ ਜਾ ਕੇ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੇ ਦੇਖਿਆ ਕਾਕਾ ਸਿੰਘ ਕੋਟੜਾ ਇਹ ਕਹਿ ਰਿਹਾ ਕਹਿ ਰਿਹਾ ਜਦੋਂ ਮੈਂ ਤੇ ਟਕੈਤ ਸਾਹਿਬ ਲਖੋਆ ਸਾਹਿਬ 5-6 ਸਾਡੀ ਆਗੂ ਹੋਰ ਸੀ ਕਪਰਸਕਨੀ ਉਹ ਜਾਂ ਜੇ ਵੀ ਆਇਆ ਤਾਂ ਉਹ ਕੀ ਬੋਲਦਾ ਪ੍ਰਸਕੇ ਕਹਾਂ ਵੀ ਉਹ ਤਾਂ ਜਾਨ ਦੇਖਦੇ ਮਰਦਾ ਕਦੋਂ ਐ ਵੀ ਫਲਾਣਿਆਂ ਫਲਾਣਿਆਂ ਨੇ ਉਹਨੂੰ ਮਰਨ ਮਰਤ ਰੱਖਿਆ ਸੀ ਦੂਜੇ ਦੇਖਣਾ ਹੀ ਮਰਦਾ ਕਦੋਂ ਐ ਇਹ ਵੀ ਉਹੀ ਹਾਲਾਤ ਵਿੱਚ ਤਾਂ ਮਰਦੇ ਨੂੰ ਦੇਖਣ ਆਏ ਆ ਅਸੀਂ ਉੱਥੇ ਜਾ ਕੇ ਵੀ ਛਿੱਤਰ ਖਾਦੇ ਅਸੀਂ ਮੋਰਚੇ ਉਹਨਾਂ ਦੇ ਹੱਕ ਤੇ ਲਾ ਕੇ ਵੀ ਛਿੱਤਰ ਖਾਦੇ ਉਹਦੀ ਘਰ ਵਾਲੀ ਮੁਰਾ ਸਾਹਿਬ ਅੱਜ ਸੁਪਰੀਮ ਕੋਰਟ ਨੇ ਡਾਇਰੈਕਟ ਕੀਤਾ ਹੈ ਪੰਜਾਬ ਸਰਕਾਰ ਨੂੰ ਵੀ ਨਲੇਵਾਜੀ ਦਾ ਮੰਦ ਪ੍ਰਬੰਧ ਕਿਸੇ ਤਰ੍ਹਾਂ ਖੁਲਾਇਆ ਜਾਵੇ ਤਾਂ ਅਗਰ ਪੰਜਾਬ ਸਰਕਾਰ ਜ਼ਬਰਨ ਨੂੰ ਤਾਂ ਵਾਅਦਾ ਖੁਲਾਉਂਦੀ ਹੈ ਫਿਰ ਤੁਹਾਡੀ ਗੋਲ ਕੀ ਰਹੇਗੀ ਇਹ ਹੈ ਜਦੋਂ ਵੀ ਕੋਈ ਬਾਤ ਪੜਦਾ ਜਬਰ ਕਿਸੇ ਤਰ੍ਹਾਂ ਦਾ ਵੀ ਉਸ ਮੋਰਚੇ ਦੇ ਵਿੱਚ ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸੰਸਦਿਆ ਨੇ ਹਰ ਵੇਲੇ ਸੰਸਦਿਆ ਰਹਿੰਦੀਆਂ ਨੇ ਅੱਜ ਵੀ ਅਸੀਂ ਜੇ ਕੋਈ ਇਹੋ ਜਿਹੀ ਗੱਲ ਹੋ ਗਈ ਅਸੀਂ ਫੋਨ ਵੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਹੁੰਚ ਕਰਾਂ ਪਰ ਜਦੋਂ ਜਬਰ ਨਹੀਂ ਕਰਦੇ ਜਬਰ ਦਾ ਵਿਰੋਧ ਕਰਾਦੇ ਤਾਂ ਬੇਅਤੀ ਰਾਤ ਹੁਣ ਪਈ ਜਾਂਦੀ ਤਿੰਨ ਮਈ ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਹੈ ਉਹਦਾ ਸਮਰਥਨ ਕਰਦੇ ਹੋ ਜੀ ਦੇਖਾਂ ਸੋਚ ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ ਉਹਦੇ ਵਿਚਾਰਾਂ ਨੇ ਇੱਕ ਨੈਟਿਵ ਵੀ ਆ ਸੋਸ਼ਲ ਮੀਡੀਆ ਤੇ ਵੀ ਔਰ ਹੋਰ ਬਿਆਨ ਵੀ ਆ ਰਹੇ ਕਿ ਢੱਲੇ ਵਾਲ ਦੇ ਭੂਗਤੇ ਚਾਉਂਦੇ ਬਾਕੀ ਜਿੱਥੇ ਬੰਨੀ ਆ ਇਸ ਤਰ੍ਹਾਂ ਦਾ ਤੁਹਾਡੇ ਤੱਕ ਵੀ ਸੁਨੇਹਾ ਲੱਗਿਆ ਹੋਊਗਾ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਚੱਲ ਰਹੀਆਂ ਨੇ ਢੱਲੇ ਵਾਲ ਦੇ ਭੂਗਤੇ ਜਾਓਗੇ ਪਹਿਲਾਂ ਨੂੰ ਜਾਓਗੇ ਛੱਪ ਕਰਨ ਤੇ ਸੀਟੀ ਦੀ ਜਾਨ ਇਹ ਜਦ ਸਵਾਰ ਕਿਹੋ ਜਿਹਾ ਪਲਾ ਅਸੀਂ ਤਾਂ ਕਾਮਨਾ ਕਰਦੇ ਆਂ ਕਿ ਢੱਲੇ ਵਾਲ ਦੀ ਸਿਹਤ ਦੇ ਬਾਰੇ ਤੁਹਾਨੂੰ ਭੂਗਤੇ ਪੁੱਛੀ ਜਾਂਦੇ ਨੇ ਇਸ ਤਰ੍ਹਾਂ ਦਾ ਨੈਟਿਵ ਚੱਲਿਆ ਇੱਕ ਸਾਰਾ ਦਾ ਪੂਰਾ ਅਸੀਂ ਤਾਂ ਕਾਮਨਾ ਕਰਦੇ ਆਂ ਜਾਂਦਾ ਇਹ ਵੀ ਹੈ ਜਦੋਂ ਕਾਕਾ ਗੁੰੜ ਨੇ ਬੋਲੀ ਸਾਡੇ ਬਾਰੇ ਜਦੋਂ ਕਾਕਾ ਗੁੰੜ ਨੇ ਮੈਂ ਇਹ ਤਾਂ ਮਰੇ ਦਾ ਮੂੰਹ ਦੇਖਣ ਆਏ ਨੇ ਕਿ ਫਿਰ ਉਹਨਾਂ ਪ੍ਰੈਸ ਨੇ ਕੀ ਕਿਹਾ ਥੱਲੇ ਲੋਕਾਂ ਨੇ ਕੀ ਕਿਹਾ ਈਗੂ ਕਲਾਸ਼ ਚ ਫਿਰ ਉਹਨਾਂ ਵੱਲੋਂ ਵੀ ਈਗੂ ਹੈ ਕਿ ਤੁਸੀਂ ਆਓਗੇ ਤਾਂ ਸਾਡੀ ਕਾਦੀ ਈਗੂ ਇਸ ਤਾਂ ਗਏ ਆ ਤੇ ਕੀ ਇਦੋਂ ਕਹਿ ਸਕਦੇ ਹੋ ਤੁਸੀਂ ਦੇਖੋ ਸਰ ਤੁਹਾਡਾ ਇਹ ਸਵਾਲ ਠੀਕ ਨਹੀਂ ਸਾਡੇ ਗਿਆਨ ਸਾਡੇ ਗਿਆਨ ਤੋਂ ਬਾਅਦ ਉਹਨਾਂ ਨੇ ਕਿਹਾ ਅਸੀਂ ਉਹਦੀ ਜ਼ਿੰਦਗੀ ਦੀ ਕੰਮ ਨਾ ਕਰਦੇ ਗਲਤ ਹੋ ਗਿਆ ਬਈ ਮੈਂ ਇਹ ਕਹਿ ਰਿਹਾ ਕਿ ਉਹਨਾਂ ਨੇ ਵੀ ਤੁਹਾਨੂੰ ਐਕਸੈਪਟ ਨਹੀਂ ਕੀਤਾ ਤਾਂ ਈਗੂ ਕਲਾਸ਼ ਵੀ ਅਸੀਂ ਮੋਰਚਾ ਖੜਾ ਕੀਤਾ ਤਾਂ ਹੋਣੇ ਆ ਰਹੇ ਇਸ ਤਰ੍ਹਾਂ ਦੀ ਗੱਲ ਜਿਵੇਂ ਕੋਟਾ ਸਾਹਿਬ ਦਾ ਦੇਖ ਸਾਖੀ ਉਹ ਕੀ ਕਹਿੰਦੇ ਨੇ ਇਸ ਗੱਲ ਨੂੰ ਛੱਡ ਲੋ ਤੁਸੀਂ ਸਾਡੀ ਸੁਣ ਲਓ ਆ ਸਾਡਾ ਕੀ ਜਵਾਬ ਅਸੀਂ ਕਹਿੰਦੇ ਆਂ ਵੀ ਉਹਨਾਂ ਦੀ ਸਿਹਤ ਸਹੀ ਰਹੇ ਉਹ ਜਿਉਂਦੇ ਰਹਿਣ ਤੇ ਸਰਕਾਰ ਕਿਸੇ ਤਰੀਕੇ ਨਾਲ ਉਹਨਾਂ ਦੇ ਮੰਗਾਂ ਤੇ ਸੰਤੁਸ਼ਟੀ ਕਰਵਾਵੇ ਉਹਨਾਂ ਦੀ ਅਸੀਂ ਤਾਂ ਉਹਨਾਂ ਦੀ ਸਿਹਤ ਜਾਰੀ ਦੀ ਕਾਮਨਾ ਕਰਦੇ ਆਂ ਅਸੀਂ ਤਾਂ ਹੁਣ ਗਵਰਨਰ ਸਾਹਿਬ ਨੂੰ ਵੀ ਇਹੀ ਕਹਿਣ ਚੱਲੇ ਆਂ ਆਹ ਮੀਟਿੰਗ ਤੋਂ ਉੱਠ ਕੇ ਅਸੀਂ ਗਵਰਨਰ ਸਾਹਿਬ ਕੋਲ ਜਾਣਾ ਉਹਨਾਂ ਨੂੰ ਵੀ ਇਹੀ ਪੀਰ ਕਰਦੇ ਨੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਬੰਦੇ ਦੀ ਜਾਨ ਬਚਾਈ ਜਾਵੇ ਸਰ ਇੱਕ ਤਾਂ ਕਮੇਟੀ ਕਦੋਂ ਜਾਏਗੀ ਡੇਟ ਕੀ ਤਰੀਕੀ ਇੱਕ ਤਾਂ ਕਮੇਟੀ ਤਕਰੀਬਨ ਜੀ ਪਟਿਆਲੇ ਰੱਖੀ ਪਟਿਆਲੇ ਐਸੀ ਸਮਾਂ 11 ਨਾਗਰਾਫ ਉਹ ਬਿਲਕੁਲ ਠੀਕ ਕਰ ਦੋ ਤਾਂ ਕੌਣ ਕੌਣ ਵਾਲਾ ਇਸ ਮੀਟਿੰਗ ਦੇ ਵਿੱਚ ਕੌਣ ਕੌਣ ਬੀਟ ਕਰੇ ਇੱਕ ਤਾਂ ਕਮੇਟੀ ਮੈਂ ਪਹਿਲਾਂ ਗਿਣਿਆ ਗਿਆ ਸਰਦਾਰ ਸ਼੍ਰੀ ਮਨਜੀਤ ਰਾਜਵਾਲ ਸਾਹਿਬ ਬਲਬੀਰ ਸਿੰਘ ਰਾਜਵਾਲ ਅਰਮੇਂਦਰ ਪਟਿਆਲਾ ਡਾਕਟਰ ਦਰਸ਼ਨਪਾਲ ਰਵਿੰਦਰ ਉਗਰਾਹਾ ਹਨਨ ਮੁੱਲਾ ਜੀ ਤੇ ਜਤਵਿੰਦਰ